ਬਟਾਲਾ ਵਿੱਚ ਦੇਰ ਰਾਤ ਇੱਕ ਸਨਸਨੀਖੇਜ਼ ਵਾਰਦਾਤ ਸਾਹਮਣੇ ਆਈ ਹੈ, ਜਿਸ ਦੌਰਾਨ ਗਲੀ 'ਚੋਂ ਰਿਕਸ਼ਾ ਕੱਢਣ ਨੂੰ ਲੈ ਕੇ ਹੋਏ ਤਕਰਾਰ ਦੌਰਾਨ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ, ਜਦੋਂ ਕਿ ਦੂਸਰੇ ਵਿਅਕਤੀ ਨੂੰ ਗੰਭੀਰ ਜ਼ਖਮੀ ਕਰ ਦਿੱਤਾ। ਕਤਲ ਦਾ ਆਰੋਪੀ ਸਵਿਫਟ ਕਾਰ ਚਾਲਕ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਨੇ ਆਰੋਪੀ ਦੇ ਉੱਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਗੋਰਖਨਾਥ ਭਾਜੀ।
ਕੀ ਗੱਲ ਕੀ ਹੋਈ ਹੈ ਸਾਰੀ ਦੱਸੋ।
ਗੱਲ ਭਾਜੀ ਕੁਛ ਵੀ ਨਹੀਂ ਹੋਈ, ਘਰੋਂ ਆਟੋ ਰਿਕਸ਼ਾ ਮੈਂ ਚਲਾਉਂਦਾ ਘਰ ਆਉਣ ਡਿਆ ਹਾਂ। ਡੈਡੀ ਕਹਿੰਦੇ ਮੈਂ ਠੀਕ ਨਹੀਂ ਹੈਗਾ, ਦਵਾਈ ਲਿਆ ਦਿਓ। ਬਸ ਇੱਥੇ ਹੀ ਖਲੋਤੇ ਗੱਡੀ ਲਾ ਕੇ, ਕੁੜੀ ਤੇ ਮੁੰਡਾ ਸੀ ਵਿੱਚ। ਬਸ ਮੈਂ ਸਾਈਡ ਤੋਂ ਆਟੋ ਕੱਢਣ ਲੱਗਾ, ਉਹਨੇ ਗੱਡੀ ਪਿਛਾਂਹ ਕਰ ਦਿੱਤੀ ਆ। ਮੈਂ ਕਿਹਾ ਯਾਰ ਉਸਤਾਦ ਵੇਖ, ਤੂੰ ਆਟੋ ਭੰਨ ਲੱਗਾ ਮੇਰਾ ਨਾਲ ਹੀ, ਪਿੱਛੇ ਤੇ ਵੇਖ। ਬਸ ਇੰਨੇ ਨੂੰ ਬਹਿਸਣ ਲੱਗ ਪਈ ਕੁੜੀ ਤੇ ਮੁੰਡਾ ਮੇਰੇ ਨਾਲ। ਮੈਂ ਥੱਲੇ ਉਤਰ ਕੇ, ਮੈਂ ਤੈਨੂੰ ਬਹਿਸਣ ਦੀ ਨਹੀਂ ਮੇਰੇ ਨਾਲ ਲੋੜ, ਮੈਂ ਗੱਡੀ ਦਾ ਨੰਬਰ, ਮੈਂ ਕਿਹਾ ਚੱਲ ਤੂੰ ਗੱਡੀ ਥੱਲੇ ਉਤਰ ਕੇ ਵੇਖੀ ਗੱਡੀ ਤੇ। ਬਸ ਮੇਰੇ ਤੇ ਗੱਡੀ ਚਾੜਨ ਲੱਗਾ ਸੀ ਅੰਕਲ ਜੀ ਉਹ। ਉਹ ਮੁੜ ਕੇ ਮੈਂ ਡੈਡੀ ਨੂੰ ਫੋਨ ਕੀਤਾ, ਮੈਂ ਜਨਾਨੀ ਮੇਰੇ ਦੁਆਲੇ ਹੋਈ ਜਾਂਦੀ, ਜਨਾਨੀ ਅੱਗੋਂ ਆ ਹੋਈ ਜਾਂਦੀ, ਬੰਦਾ ਤਾਂ ਹੁੰਦਾ ਹੀ ਨਹੀਂ, ਉਹ ਜਨਾਨੀ ਮੇਰੇ ਅੱਗੇ ਹੋਈ ਜਾਵੇ। ਡੈਡੀ ਕਹਿੰਦਾ, ਮੈਂ ਡੈਡੀ ਨੂੰ ਫੋਨ ਕੀਤਾ, ਜਦੋਂ ਡੈਡੀ ਆਏ ਨੇ ਮੈਂ ਡੈਡੀ ਵੱਲ ਵੇਖਣ ਡਿਆ, ਉਹਨੇ ਪਿੱਛੋਂ ਬੈਸਬਾਲ ਮਾਰਨੇ ਸ਼ੁਰੂ ਕਰ ਦਿੱਤੇ। ਡੈਡੀ ਜਦੋਂ ਆ ਕੇ ਡੈਡੀ ਨੇ ਉਂਗਲ ਕੇ ਬਾਹਾਂ ਕੀਤੀਆਂ, ਇੱਕੋ ਮਾਰਿਆ ਉਹਨੇ ਬੈਸਬਾਲ, ਮੁੜ ਕੇ ਡੈਡੀ ਡਿੱਗ ਪਏ, ਮੁੜ ਕੇ ਉੱਠੇ ਹੀ ਨਹੀਂ।
ਜਿਹੜਾ ਲੜਕੀ ਤੇ ਲੜਕਾ ਸੀ, ਉਹ ਕਿੰਨੀ ਕੁ ਉਮਰ ਦੇ ਅੰਦਾਜ਼ਾ?
ਇਹ ਲੜਕਾ ਜਿਹੜਾ ਹੋਣਾ, ਉਹ ਲੜਕੀ ਹੈਗੀ ਕੋਈ ਸਤਾਈ ਅਠਾਈ ਸਾਲ ਦੀ ਤੇ ਲੜਕਾ ਕੋਈ ਬੱਤੀ ਤੇਤੀ ਸਾਲ ਦਾ।
ਤੁਹਾਡੇ ਵੀ ਬੇਸਬਾਲ ਮਾਰਿਆ?
ਜਾਣੂ ਸੀ ਕਿ ਅ- ਅਣਜਾਣ ਸੀ ਇੱਧਰ ਦੇ?
ਨਹੀਂ ਨਹੀਂ, ਜਾਣ ਜਾਣ- ਜਾਣਦੇ ਨਹੀਂ ਉਹ।
ਤੁ- ਤੁਹਾਡੇ ਵੀ ਬੇਸਬਾਲ ਹੀ ਮਾਰਿਆ ਉਹਨੇ?
ਮੇਰੇ ਵੀ ਬੈ- ਪਹਿਲਾਂ ਬੈਸਬਾਲ ਮੇਰੇ ਹੀ ਲੱਗੇ ਆ।
ਅੱਛਾ।
ਹਾਂ, ਡੈਡੀ ਗਾਂਹ ਹੋ ਕੇ ਬਚਾਉਣ ਲੱਗੇ ਮੈਨੂੰ।
ਹੂੰ, ਉਹਨਾਂ ਦੇ ਵੱਜ ਗਏ।
ਹਾਂ, ਫਿਰ ਉਹਨੇ ਸਿੱਧਾ ਹੀ ਡੈਡੀ ਦੇ ਮਾਰਿਆ।
ਨੂੰ ਇਹ ਪਤਾ ਲੱਗਾ, ਉਹ ਮੁੰਡੇ ਨੇ ਫੋਨ ਕੀਤਾ, ਗੋਰਖ ਅ, ਅ, ਮੰਨਾ ਗੋਰਖ ਉਹਦਾ, ਉਹ ਆਪਣੇ ਘਰ ਚਲਾ ਸੀ, ਇੱਥੇ ਘਰ ਸਾਹਮਣੇ ਆ।
ਮੰਨਾ ਗੁਰ।
ਉਹ ਇੱਥੇ ਗੱਡੀ ਕੋਈ ਲੱਗੀ ਸੀ, ਉਹਦਾ ਦੱਸਣ ਦੱਸਦਾ ਸੀ ਵੀ ਉਹ ਗੱਡੀ 'ਚ ਮੁੰਡਾ ਇੱਕ ਬੈਠਾ ਸੀ ਨੌਜਵਾਨ ਤੇ ਉਹਦੇ ਨਾਲ ਲੜਕੀ ਬੈਠੀ। ਉਹ ਜਦੋਂ ਉਹਨੇ ਕਿਹਾ ਵੀ ਮੈਂ ਆਪਣੇ ਘਰ ਜਾਣਾ ਤੇ ਉਹ ਤੁਹਾਡੀ ਗੱਡੀ ਸਾਈਡ ਤੇ ਕਰ, ਉਹਨਾਂ ਤੂੰ ਤੂੰ ਮੈਂ ਮੈਂ ਕੀਤੀ ਆ। ਤੂੰ ਤੂੰ ਮੈਂ ਮੈਂ ਕਰਨ ਦੇ ਦੌਰਾਨ ਉਹਦੇ ਮੁੰਡੇ ਦੇ ਸਿਰ 'ਚ ਪਹਿਲਾਂ ਬੇਸਬਾਲ ਮਾਰਿਆ। ਜਦੋਂ ਬੇਸਬਾਲ ਉਹ 'ਚ- ਉਹਦੇ ਸਿਰ 'ਚ ਮਾਰਿਆ, ਉਹਦਾ ਡੈਡੀ ਵੀ ਉੱਥੋਂ ਮੁੜ ਕੇ ਨੱਠਾ ਆਇਆ ਘਰੋਂ। ਜਦੋਂ ਉਹਦਾ ਡੈਡੀ ਆਇਆ, ਉਹਦੇ ਸਿਰ 'ਚ ਉਹਨੇ ਬੇਸਬਾਲ ਮਾਰਿਆ ਤੇ ਉਹ ਮੌਕੇ ਤੇ ਉਹਦੀ ਮੌਤ ਹੋ ਗਈ ਹੈ।
ਹੂੰ, ਮੁੰਡੇ ਦਾ ਕੀ ਨਾਮ ਸੀ?
ਮੁੰਡੇ ਦਾ- ਅ, ਜਿਹਦੀ ਮੌ- ਜਿਹਦੀ ਮੌਤ ਹੋਈ ਆ, ਉਹਦਾ ਰਾਜਕੁਮਾਰ ਆ, ਉਹ government polytechnic college sir employee ਆ ਉੱਥੇ ਅ, ਅੰਮ੍ਰਿਤਸਰ ਵਿਖੇ।
EMPLOYEE.
ਤੇ ਉਹ ਕਾਹਤੇ ਆ ਰਿਹਾ ਸੀ?
ਉਹ ਤਾਂ ਆਪਣੇ ਘ- ਨਹੀਂ, ਉਹ ਆਪਣੇ ਘਰ ਇੱਥੇ ਘਰ ਸੀ, ਘਰ ਸੀ।
ਉਹ ਬਾਈ ਟ੍ਰੇਨ ਆਉਣ ਡਈ, ਉਹ ਆਟੋ ਤੋਂ ਲਿਆ ਕੇ ਇਹਨੂੰ ਵਾਪਸ ਆ ਰਿਹਾ ਸੀ।
ਹੁਣ ਜਦੋਂ ਉਹ- ਉਹ ਸਿਰ 'ਚ ਬਾ- ਅ, ਬ- ਮੁੰਡੇ ਦੇ ਬੇਸਬਾਲ ਮਾਰਿਆ ਨਾ, ਉਹਨੇ ਉਹਦੀਆਂ ਚਾਂਗਰਾਂ ਨਿਕਲੀਆਂ, ਉੱਥੋਂ ਘਰੋਂ ਨੱਠੇ ਆਏ ਆ। ਉਹਨਾਂ ਜਦੋਂ ਆਣ ਕੇ ਵੇਖਿਆ ਤੇ ਜਦੋਂ ਉਹ ਉਹ ਮੁੰਡਾ ਉੱਥੇ ਪਰੇ ਡਿੱਗਾ ਸੀ, ਉਹਨੇ ਪਿਓ ਨੂੰ ਉਹ- ਉਹਦੇ ਵੇਖਣ ਗਿਆ ਮੁੰਡੇ ਤੋਂ, ਉਹਨੂੰ ਮੁੰਡੇ ਉਹ ਸੱਚ ਉਹਦੇ ਚ ਬੇਸਬਾਲ ਮਾਰਿਆ, ਉੱਥੇ ਮੌਕੇ ਤੇ ਮਰ ਗਿਆ।
ਬੰਸਾ ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਮੈਂ ਖਿਆਲ ਆ ਘੰਟਾ ਕੀ ਹੋਇਆ, ਘੰਟਾ ਕੁ।
ਤੇ ਗੱਡੀ ਵਾਲਾ ਫਿਰ ਮੌਕੇ ਤੋਂ ਫਰਾਰ ਹੋ ਗਿਆ?
ਉਹਨੂੰ ਮੌਕੇ ਤੇ ਫਰਾਰ ਹੋ ਗਿਆ, ਉਹਨੂੰ ਗੱਡੀ ਤੇ ਉਹ ਨਾਲ ਫਰਾਰ ਹੋ ਗਿਆ।
ਮੌਕੇ ਤੋਂ ਫਰਾਰ ਹੋ ਗਿਆ।
ਹੁਣ ਇੱਥੇ ਜਿਹੜੀ ਪੁਲਿਸ ਆਈ ਆ,
ਤੇ ਗੱ- ਗੱਡੀ ਕਿਹੜੀ, ਕੋਈ ਅੰਦਾਜ਼ਾ ਹੈਗਾ?
ਉਹਦਾ ਨੰਬਰ ਨੋਟ ਕੀਤਾ, ਹੁਣ ਉਹ ਮੁੰਡੇ ਨੇ ਨੋਟ ਕੀਤਾ ਸੀ ਨੰਬਰ। ਉਹ ਉਹਨੂੰ ਅਹ, ਮੈਂ ਕਿਹਾ ਐਸ ਤੋਂ ਹੈ, ਮੈਂ ਕਿਹਾ ਹੋ ਸਕਦਾ ਸਵਿਫਟ ਹੋਏ, ਕੁਛ ਵੀ ਹੋਏ ਹਨਾ।
ਤੇ ਮਰਨ ਵਾਲੀ ਦੀ ਉਮਰ ਅੰਦਾਜ਼ਾ ਹੈਗੀ ਕਿੰਨੀ ਕੁ?
ਉਹਦੀ ਉਮਰ ਤਕਰੀਬਨ ਮੇਰੇ ਖਿਆਲ ਪੰਜਾਹ ਪਚਵੰਜਾ ਕੁ ਸਾਲ, ਪਚਵੰਜਾ।
ਕਰੀਬ ਸੱਤ ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਇੱਥੇ ਬਸੰਤ ਵਿਹਾਰ ਹੈ ਕਾਹਨੂੰਵਾਨ ਰੋਡ ਤੇ, ਪੁਲ ਝਾੜੀਆਂ ਵਾਲੇ ਤੋਂ ਥੋੜਾ ਕੁ ਅੱਗੇ ਕਲੋਨੀ ਹੈ ਖੱਬੇ ਹੱਥ, ਉੱਥੇ ਅ, ਇੱਕ ਬਜ਼ੁਰਗ ਦੀ ਡੈਥ ਹੋਈ ਆ, ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ ਤੇ ਉੱਥੋਂ ਪਤਾ ਲੱਗਾ ਕਿ ਉਹਦੀ ਡੈਥ ਹੋਈ ਹੈ। ਇੱਥੇ ਕੋਈ ਝਗੜਾ ਹੋਇਆ ਸੀ। ਇੱਥੇ ਆ ਕੇ ਮੌਕੇ ਤੇ ਵੇਖਿਆ ਜੀ ਤੇ ਉਹਦਾ ਲ- ਲੜਕਾ ਸੀ ਜੀ, ਅ, ਜਿਹੜੇ ਮਰਨ ਵਾਲੇ ਦਾ ਨਾਂ ਜੀ ਰਾਜਕੁਮਾਰ ਹੈ, ਸਾਨੂੰ ਪੂਰਨ ਚੰਦ, ਚੁਰੰਜਾ ਸਾਲ ਦੀ ਕਰੀਬ ਉਮਰ ਹੈ ਉਹਨਾਂ ਦੀ। ਉਹਨਾਂ ਦਾ ਬੇਟਾ ਅ, ਗੋਰਖਨਾਥ, ਉਹ ਈ ਰਿਕਸ਼ਾ ਚਲਾਉਂਦਾ। ਉਹ ਈ ਰਿਕਸ਼ਾ ਲੈ ਕੇ ਜਦੋਂ ਆਪਣੀ ਕਲੋਨੀ ਵਿੱਚ ਐਂਟਰ ਕੀਤਾ, ਕਲੋਨੀ ਦਾ ਜਿਹੜੀ ਐਂਟਰੀ ਹੈ ਇੱਥੇ ਸੁਨਸਾਨ ਥੋੜਾ ਹੈਗਾ ਏਰੀਆ, ਲਾਈਟ ਵਗੈਰਾ ਨਹੀਂ ਹੈਗੀ। ਉਹਨੇ ਦੇਖਿਆ ਕਿ ਇੱਥੇ ਇੱਕ ਸਵਿਫਟ ਗੱਡੀ ਲੱਗੀ ਸੀ ਵਾਈਟ ਕਲਰ ਦੀ, ਉਹਦੇ ਵਿੱਚ ਇੱਕ ਆਦਮੀ ਤੇ ਇੱਕ ਲੇਡੀ ਸਨ ਵਿੱਚ। ਤੇ ਜਦੋਂ ਇਹਨੇ ਲਾਗੇ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਕੌਣ ਹੋ, ਕਿਸ ਤਰ੍ਹਾਂ ਹੈ ਤੇ ਇੱਥੇ ਕੀ ਕਰਦੇ ਹੋ, ਤੇ ਫਿਰ ਉਹ ਥੋੜੇ ਅਗਰੈਸਿਵ ਹੋ ਗਏ। ਥੋੜੀ ਉਹਨਾਂ ਦੀ ਆਪਸ 'ਚ ਗੱਲਬਾਤ ਚੱਲੀ ਹੈ ਤੇ ਉਹ ਜਿਹੜਾ ਲੜਕਾ ਸੀ ਉਹਦੇ ਵਿੱਚ ਉਹ ਅਗਰੈਸਿਵ ਹੋ ਗਿਆ। ਇਹਨਾਂ ਦਾ ਘਰ ਲਾਗੇ ਹੀ ਹੈ ਇੱਥੋਂ ਕਰੀਬ, ਜਿੱਥੋਂ ਮੌਕਾ ਹੋਇਆ ਉੱਥੋਂ ਕਰੀਬ ਡੇਢ ਦੋ ਸੌ ਮੀਟਰ ਹੈ। ਇਹਨਾਂ ਦੇ ਮੀਨ ਟਾਈਮ ਇਹਦੇ ਫਾਦਰ ਵੀ ਆ ਗਏ। ਇਸੇ ਦੌਰਾਨ ਉਹ ਮੁੰਡੇ ਨੇ ਆਪਣੇ ਕਾਰ ਦੇ ਵਿੱਚੋਂ ਬੇਸਬਾਲ ਕੱਢਿਆ ਤੇ ਇਸ ਲੜਕੇ ਤੇ ਹਿੱਟ ਕਰ ਦਿੱਤਾ ਸਿਰ ਤੇ। ਉਹਦਾ ਫਾਦਰ ਅੱਗੇ ਹੋਇਆ ਤੇ ਉਹਨੂੰ ਵੀ ਬਜ਼ੁਰਗ ਨੂੰ ਉਹਦੇ ਸਿਰ ਤੇ ਹਿੱਟ ਕੀਤਾ। ਬਜ਼ੁਰਗ ਉੱਥੇ ਡਿੱਗ ਪਿਆ ਤੇ ਇਹ ਕਾਰ ਵਾਲਾ ਆਪਣੀ ਕਾਰ ਲੈ ਕੇ ਤੇ ਲੜਕੀ ਸਮੇਤ ਇੱਥੋਂ ਭੱਜ ਗਿਆ। ਇਸ ਲੜਕੇ ਨੇ ਆਪਣੇ ਈ ਰਿਕਸ਼ਾ ਤੇ ਹੀ ਆਪਣੇ ਫਾਦਰ ਨੂੰ ਜਦੋਂ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉੱਥੇ ਡਾਕਟਰਸ ਨੇ ਦੇਖਿਆ ਕਿ ਉਹ ਬਜ਼ੁਰਗ ਦੀ ਡੈਥ ਹੋ ਚੁੱਕੀ ਹੈ। ਜੋ ਇਹਨਾਂ ਨੇ ਆਪਣਾ ਕੇਸ ਰਜਿਸਟਰਡ ਕਰ ਰਹੇ ਹਾਂ ਜੀ ਤੇ ਲੜਕੇ ਜਿਹੜਾ ਗੋਰਖਨਾਥ ਆ ਉਹਦੇ ਬਿਆਨਾਂ ਤੇ ਪਰਚਾ ਦਰਜ ਕਰਾਂਗੇ ਜੀ ਤੇ ਜੋ ਉਹਨਾਂ ਨੇ ਡਿਟੇਲਸ ਗੱਡੀ ਦੀਆਂ ਜਾਂ ਦਿੱਤੀਆਂ ਬਾਕੀ ਡਿਟੇਲਸ, ਉਹਦੇ ਬੇਸ ਤੇ ਅਸੀਂ ਬੜੀ ਜਲਦੀ ਟਰੇਸ ਕਰਕੇ ਤੇ ਅ, ਅਸਲੀ ਦੋਸ਼ੀ ਨੂੰ ਫੜ ਲੈਂਦੇ।